ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy Farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ 4 ਹੀਫਰਾਂ ਨੇ, ਇੱਕ ਵੈੜ ਆ ਤੇ ਦੋ ਬਾਈ ਕੋਲ ਚੰਗੀਆਂ ਕੱਟੀਆਂ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ ਹੈ ਜੀ, ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8437468152 ਜੀ।
ਠੀਕ ਹੈ ਵੀਰੇ, ਅੱਜ ਕਿੰਨੇ ਨਗ ਆ ਜੀ?
ਅੱਜ ਵੀਰੇ ਆਪਣੇ ਕੋਲੇ 7 ਨਗ ਆ ਜੀ।
ਠੀਕ ਆ, ਤੇ ਕੱਟੀਆਂ ਕਿਵੇਂ ਲੈ ਲੀਆਂ ਫਿਰ ਅੱਜ?
ਕੱਟੀਆਂ ਵੀਰੇ ਫੋਨ ਆਉਂਦੇ ਸੀ ਕੱਟੀਆਂ ਦੇ ਨਾਲ ਆਪਣੇ ਭੈਣਾਂ ਭਰਾਵਾਂ ਦੇ ਵੀ ਚਲੋ ਜੀ ਕੋਈ ਵੱਛੀ ਲੈਂਦਾ ਅਗਲਾ ਕੱਟੀ ਵੀ ਮੰਗਦਾ ਨਾਲ ਹਨਾ।
ਠੀਕ ਆ।
ਹਾਂ, ਕੱਟੀਆਂ ਵੀ ਲੈ ਲਈਆਂ ਆਪਾਂ।
ਠੀਕ ਆ।
ਹਾਂਜੀ ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਅੱਜ ਆਪਣੇ ਕੋਲ ਦੁੱਧ ਵਾਲੀ ਗਾਂ ਵੀ ਹੈਗੀ, ਕੱਟੀਆਂ ਵੀ ਸਾਰੀਆਂ। ਆ ਗਾਂ ਤੋਂ ਸ਼ੁਰੂ ਕਰੀਏ ਅੱਜ।
ਵੈੜ ਤੋਂ। ਸੂਆ ਕਿੰਨਵਾਂ ਜੀ?
ਸੂਆ ਵੀਰੇ ਅਗਲਾ ਆਪਣਾ ਦਾ ਅੱਗੋਂ ਲਿਆਂਦੀ ਹੋਈ ਆ, ਅਗਲਾ ਆਪਦੇ ਨਿਗਾਹ ਨਾਲ ਦੇਖ ਕੇ ਲਵੇ ਇੱਕ ਜਮਾ ਸੂਆ ਹੋਊ।
ਜਿਹੜਾ ਮਰਜ਼ੀ ਲੈ ਲੈ।
ਹਾਂ, ਸਾਹਮਣੇ ਖੜੀ ਸਾਰਾ ਕੁਝ।
ਠੀਕ ਆ। ਕਦੋਂ ਸੂਈ ਆ?
ਸੂਈ ਨੂੰ ਵੀਰੇ ਇਹਨੂੰ ਹੋ ਗਏ ਹੋਣੇ ਮਤਲਬ ਤੋਕੜ ਹੀ ਮੰਨੋ, ਤੋਕੜ ਮੰਨ ਕੇ ਦਿੰਨੇ ਆਪਾਂ।
ਤੋਕੜ ਮੰਨ ਕੇ।
ਹਾਂਜੀ, ਸੀਮਨ ਲਵਾਤਾ ਸੀ ਇਹਦੇ ਅੱਜ ਹਫਤਾ ਹੋ ਗਿਆ ਸੀਮਨ ਦੋ ਲਵਾਤੇ, ਆਪਣੇ ਕੋਲੇ ਸੀ।
ਠੀਕ ਆ। ਕਿੰਨਾ ਦੁੱਧ ਆ? ਆਪਾਂ ਲਵਾਇਆ?
ਆਪਣੇ ਥੋੜੀ ਜਿਹੀ ਜਗ੍ਹਾ ਦੀ ਪਿੱਛੇ ਦਿੱਕਤ ਕਰਕੇ ਮੈਂ ਕਿਹਾ ਵੀ ਵੇਚ ਦਿੰਨੇ ਹੁਣ।
ਠੀਕ ਆ ਜੀ। ਠੀਕ ਆ ਜੀ।
ਹਾਂ, ਦੁੱਧ ਇਸ ਟਾਈਮ ਜੀ 10 ਕਿਲੋ ਤਿਆਰ ਆ, ਫੁੱਲ ਦੋ ਡੰਗ ਵਾਲਾ ਚੁੱਕ ਲੇਗਾ।
ਕਿੰਨਾ ਦੁੱਧ ਤਿਆਰ ਆ ਜੀ?
ਥਣ ਦਿਖਾ ਦਿਓ ਇੱਧਰ ਦੀ ਹੈਗੀ ਜਮਾਂਦਰੂ ਤੇ ਅੱਲਾ।
ਇੱਕ ਤੁਹਾਨੂੰ ਤਿੱਲ ਆ ਜੀ?
ਹਾਂਜੀ, ਹਾਂ, ਪਹਿਲਾਂ ਤੋਂ ਨਹੀਂ ਆਉਂਦਾ ਜੀ।
ਪਹਿਲਾਂ ਤੋਂ ਹੀ ਨਹੀਂ ਹੁੰਦਾ ਦੁੱਧ ਇਹਦੇ ਚ? ਠੀਕ ਆ।
ਤਿੰਨ ਥਣਾਂ ਇਹਨੇ ਭੂਕਾਂ ਵਰਗੇ ਜੀ।
ਠੀਕ ਆ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ।
ਇੱਕ ਗੱਲ ਬਰਾੜ ਸਾਹਿਬ ਹੋਰ ਇੱਧਰ ਹੀ ਦਿਖਾ ਦਿਓ।
ਹੂੰ ਹੂੰ
ਇੱਕ ਗੱਲ ਹੋਰ ਵੀ ਇਹਦੀ, ਮਤਲਬ ਇਹਦਾ ਜਿੰਨਾ ਕੁ ਦੁੱਧ 15 ਕਿਲੋ ਸੀਗਾ, ਜਿਵੇਂ ਆਪਾਂ ਫੀਡ ਫੂਡ ਥੋੜੀ ਵੱਧ ਪਾਉਣ ਲੱਗ ਗਏ ਨੇ ਉਹ ਦੁੱਧ ਵੱਧ ਜਾਂਦੀ ਏ।
ਹੂੰ ਅੱਛਾ,
ਹਾਂ, ਤੇ ਜੇ ਮੰਨ ਲਓ ਫੀਡ ਦਾ ਨਾ ਵੱਧ ਪਾਵਾਂਗੇ ਤੇ ਫਿਰ ਵੱਧ ਦੁੱਧ ਆਪਾਂ 10 ਕਿਲੋ ਨੂੰ ਦੇਣੀ ਹੈ।
ਹੁਣ 10 ਕਿਲੋ ਚਵਾ ਦਾਂਗੇ।
ਹਾਂ ਹਾਂ ਬਾਈ, ਚੋਵੇ ਦੋ ਡੰਗ ਮਾੜਾ ਲਿਆਈ ਨਾ ਤਾਂ ਧਾਰਾ ਮਾਰਾ ਦੀ।
ਆਪਣੇ ਘਰੇ ਚੋ ਸਕਦਾ ਤੂੰ 2 ਟਾਈਮ 4 ਟਾਈਮ?
ਹਾਂ ਵੀਰੇ, ਚੋਵੇ ਆਪਣੇ ਤੋਂ ਭਾਵੇਂ ਰੋਜ਼ ਚੋਵੇ ਜਾਵੇ, ਆਪਾਂ ਪੈਸੇ ਲੈਣੇ ਆ।
ਠੀਕ ਆ।
ਤੇ ਆਪਾਂ ਬਰਾੜ ਅੱਜ ਗਾਂ ਵੇਚੀ, ਉਹ ਗਾਂ ਕਿੰਨੀ ਵੇਚੀ ਪਹਿਲਾਂ, ਕੋਈ ਨਵੀਂ ਵੇਚਣ ਲੱਗਿਆ ਅੱਜ?
6 ਮਹੀਨੇ ਹੋ ਗਏ ਗਾਂ।
ਹਾਂ, ਅੱਜ ਕੋਈ ਪਹਿਲੀ ਤਾਂ ਆਪਾਂ ਵੇਚਣੀ ਨਹੀਂ, ਕਿੰਨੀ ਗਾਂ ਵੇਚੀ, ਇਹ ਕੰਮ ਆਪਾਂ ਕਰਦੇ ਨਹੀਂ।
ਇਹ ਤਾਂ ਗੱਲ ਹੈਗੀ ਆ।
ਆਪਾਂ ਜਿਹੜੀ ਗੱਲ ਦੱਸ ਕੇ ਬਾਈ ਮੋੜਨ ਵਾਲਾ ਕੰਮ ਹੀ ਨਹੀਂ ਗਾ।
ਠੀਕ ਆ। ਜਾਣੀ ਇੱਥੋਂ ਆ ਕੇ ਨਹੀਂ ਮੁੜਦਾ ਕੋਈ। ਠੀਕ ਆ।
ਦੂਜਾ ਪਾ ਦੀ ਦੇਣਾ
ਠੀਕ ਆ।
ਪਾਣੀ ਫੜਾਈ ਹੁੰਦੀ। ਇਹਦੇ 'ਚ ਪਤਾ ਬਰਾੜ ਕੀ ਗੱਲ ਆ ਵੀ ਇਹਨੂੰ ਇੰਨੀ ਕਬਜੀ, ਇਹਨੂੰ ਫੀਡ ਫੂਡ ਪਾਉਣ ਲੱਗ ਜਾਈਏ, ਥੋੜੀ ਜਿਹੀ ਵਧਾ ਦਈਏ ਫਿਰ ਇਹ ਦੁੱਧ ਤੇ ਵੱਧ ਜਾਂਦੀ, ਨਸਲ ਵਾਲੀ ਆ।
ਹੂੰ ਹੂੰ ਇਹ ਬਰੀਡ ਵਾਲੀ ਹੈ ਨਾ, ਇਹਦਾ ਜਿੰਨੇ ਆਪਾਂ ਪਾ ਲਾਂਗੇ ਓਨਾ ਕੱਢ ਲਾਂਗੇ, ਉਹ ਚੀਜ਼ ਆ।
ਬਾਕੀ ਬਰਾੜੇ ਦਾ ਇਹ ਫਾਇਦਾ ਵਾ, ਜਿਹੜੇ ਬੰਦੇ ਨੇ ਦੁੱਧ ਪਾਉਣਾ ਇਹਦਾ, ਠੀਕ ਆ, ਉਹਨੂੰ ਕੋਈ ਤਿਲ ਨਹੀਂ ਕਹਿੰਦੀ, ਠੀਕ ਆ।
ਉਹਨੂੰ ਤਾਂ ਕੀ ਕਹਿੰਦੀ, ਪਰ ਮਿਲ ਵੀ ਐਵੇਂ ਵਾਂਗੂ ਹੀ ਜਾਣੀ ਆ ਇਹ।
ਵੱਛੀਆਂ ਵਾਲੇ ਭਾਅ 'ਚ ਵੀ ਆਪਾਂ ਵੱਛੀਆਂ ਵਾਲੇ ਭਾਅ 'ਚ ਹੀ ਦੇ ਦੇਣੀ ਹੈ ਵੀ।
ਠੀਕ ਆ। ਚਵਾਈ ਦੀ ਇੱਕ ਨੰਬਰ, ਭੂਰ ਚਿੱਟਾ ਗੰਢ ਮਰੋੜੀ।
ਬਹੁਤ ਵਧੀਆ, ਬਹੁਤ ਵਧੀਆ ਬਰਾੜ। ਥੋੜੀ ਜਿਹੀ ਨਾ ਆਪਣੇ ਪਿੱਛੇ ਹੁਣ ਡੈਕ ਤਾਂ ਮੰਝਾਂ ਜੀ ਸੀਗੀ ਪਹਿਲਾਂ ਆਪਣੇ ਕੋਲ ਹੀ ਸੀ ਇਹ, ਆਪਾਂ ਚੋਈ ਆ ਵੀ ਐਂ ਨਹੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ।
ਠੀਕ ਆ। ਠੀਕ ਆ। ਚਵਾਈ ਦੀ ਇੱਕ ਨੰਬਰ ਆ।
ਲਓ ਜੀ,
ਠੀਕ ਆ ਵੀਰੇ, ਦੂਜੇ ਚ ਵੀ ਮਾਰ ਦਿਓ।
ਠੀਕ ਹੈ ਜੀ। ਇੱਕ ਮੁੰਡਾ
ਜਿਹੜਾ ਉਹ ਤਿਲ ਥਣ ਉਹ ਜਮਾ ਹੀ ਬੰਦ ਆ, ਔਂਕਾ ਖੰਡ ਵੀ ਨਹੀਂ ਹੁੰਦਾ।
ਉਹ ਜਮਾਂ ਹੀ ਬੰਦ ਆ ਜੀ। ਆ ਮੂਰਲਾ ਹੀ ਥਣ, ਠੀਕ ਹੈ ਜੀ। ਆ ਮੂਰ ਇਹ ਦੁੱਧ ਲਾਇਆ ਨਹੀਂ ਗਾਂ ਨੇ,
ਠੀਕ ਆ, ਲਾਇਆ ਨਹੀਂ ਅਜੇ, ਥਣਾਂ ਵਾਲਾ ਹੀ ਆ ਦੁੱਧ।
ਥਣਾ ਦਾ ਬੇਫਿਕਰ ਹੋ ਕੇ ਲੈ ਜਾਈ ਕੋਈ, ਠੀਕ ਹੈ।
ਠੀਕ ਆ, ਓਕੇ ਵੀਰੇ।
ਇੱਕ ਗੱਲ ਹੋਰ ਵੀ ਹੈ ਬਰਾੜ, ਆਪਾਂ ਇਹ ਨਹੀਂ ਕਹਿੰਦੇ ਕਿ ਵੀਰੇ ਵੀ ਚਲ ਆਪਾਂ ਅਗਲੇ ਕਹਿੰਦੇ ਆਪਾਂ ਹੁਣੇ ਲਾਈ, ਹੁਣੇ ਨਹੀਂ ਲਾਈ, ਆਪਾਂ ਚੋਈ ਆ ਗਾਂ ਘਰੇ, ਚੋਈ ਹੋਈ ਆ।
ਇਹ ਚੋਈ ਵੀ ਕਿੰਨਾ ਟਾਈਮ ਚੋਈ ਆ?
ਆਪਾਂ ਚੋਲੀ ਜੀ, ਮੈਂ ਕਹਿੰਦਾ ਮਹੀਨਾ ਡੇਢ ਮਹੀਨਾ ਚੋਲੀ। ਹਾਂ, ਦੁੱਧੋਂ ਬਹੁਤ ਚੰਗੀ ਆ, ਆਪਾਂ ਦੁੱਧ ਕਰਕੇ ਲਈ ਸੀ, ਠੀਕ ਹੈ ਜੀ।
ਮਹੀਨਾ ਡੇਢ ਮਹੀਨਾ ਚੋਲੀ। ਠੀਕ ਆ।
ਇਹਦੀ ਇਹ ਸਿਫਤ ਆ ਗਾਂ ਦੀ ਵੀ ਜਿੰਨੀ ਕਿ ਤੁਸੀਂ ਫੀਡ ਇਹਨੂੰ ਕਿਲੋ ਸ਼ਾਮ ਨੂੰ, ਜੇ ਕਿਲੋ ਸ਼ਾਮ ਨੂੰ ਵਧਾਉਂਦੇ ਫੀਡ, ਤਾਂ ਉਹਨੇ ਦੁੱਧ ਦਾ ਫਰਕ ਪਾ ਦਿੰਦੀ ਹੈ।
ਠੀਕ ਆ। ਤੋੜ ਦੇ ਵੀਰੇ।
ਤੋੜ ਦੇ ਵੀਰੇ, ਖੋਲ ਕੇ ਦਿਖਾ ਦੇ।
ਜਾਣੀ 10 ਕਿਲੋ ਦੀ ਆਪਦੀ ਚਵਾਈ ਕਰ ਸਕਦਾ।
ਬਾਈ ਰਾਮਦਰੀਆਂ ਚੋ ਸਕਦਾ ਅਗਲਾ। ਆਪਾਂ 10 ਕਿਲੋ ਕਹਿ ਕੇ ਦਿੰਨੇ ਆ, ਜੇ ਫੀਡ ਪਾਉਣ ਵਾਲਾ ਬੰਦਾ ਵਧੀਆ, ਜਿੱਡੀ ਵਹਿੜ ਆ, ਦੁੱਧ ਨੇ ਵਧਣਾ, ਘਟਦੀ ਨਹੀਂ ਜਾ ਕੇ।
ਠੀਕ ਆ।
ਲਿਆ ਬਈ।
ਬਾਕੀ ਸੋਹਣਾ ਮੁੱਠੀ ਵਾਲਾ ਥਣ ਆ ਇੱਕ ਤੁਹਾਨੂੰ ਵੀਰੇ ਜਮਾਂਦਰੂ ਤਿੱਲ ਆ।
ਤੇ ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਮਰਾ ਲੈਟਰ ਸਾਈਜ਼ ਲੈ।
ਲੇਵੇ ਦਾ ਸੋਹਣਾ। ਠੀਕ ਆ। ਜਮਾ ਜਾਇਜ਼ ਕਰਨੀ ਡਿਮਾਂਡ ਜਿਹੜੇ ਲੈਣੇ ਆ।
ਜਾਇਜ਼ ਤਾਂ ਵੀਰੇ ਮਹੀਨੇ ਦਾ ਦੁੱਧ ਹੈ ਇਹਦਾ, ਜਿੰਨੇ ਦੀ ਆਪਾਂ ਦੇ ਦੇਣੀ।
ਕਿੰਨੇ ਦਾ ਦੇ ਦੇਣੀ ਆ?
ਇਹ ਵੀਰੇ ਮੁੱਲ ਕਰਨ ਨੂੰ 20,000 ਕਰ ਲਗੇ ਹਨਾ ਜੀ, 22 ਕਰ ਲਗੇ, ਆਪਾਂ ਵੀਰੇ 16,000 ਦੀ ਵਹਿੜ ਦੇ ਦਿਆਂਗੇ। ਹਾਂ, 16,000 ਦੀ ਕਿਹਾ ਥਾਂ ਦੁੱਖੋਂ ਪਿੱਛੇ ਦੇਣ ਲੱਗੇ ਮਾਲ ਜ਼ਿਆਦੇ ਕਰਕੇ।
16,000 ਦੇ। ਮਾਲ ਜਦ ਉਧਰ ਦਿੱਕਤ ਆਉਂਦੀ ਬਹਿਣ ਚ।
ਹਾਂ, ਹੋਰ ਇਹਦਾ ਭਾਅ ਭੂ ਕੋਈ ਨਹੀਂ। 16,000 ਰੁਪਏ ਚ ਮਹੀਨੇ ਦਾ ਦੁੱਧ ਪਾ ਦੇਣਾ ਇਹਨੇ 15 ਦੇ ਵਿੱਚ।
ਜੇ ਕਿਸੇ ਨੇ ਮੰਨ ਲਾ ਮੁੱਲ ਲੈ ਕੇ ਪੀਂਦਾ ਤਾਂ 16,000 ਦਾ ਟਾਈਮ ਨਾਲ ਲੈ ਮੁੱਕ ਜਾਂਦਾ।
ਹਾਂਜੀ, ਦੁੱਧ ਬਾਈ ਬਾਕੀ ਕਿਹਾ ਫੈਂਟ ਵਾਲਾ ਦੁੱਧ ਆ ਵਧੀਆ, ਚਾਹ ਚ ਪਾਉਣ ਨੂੰ, ਚਾਹ ਦਹੀਂ ਵਾਸਤੇ ਵਧੀਆ, ਆਪਾਂ ਘਰੇ ਵਰਤਿਆ ਤਾਂ ਆਪਾਂ ਸਹੀ ਦਿੰਨੇ ਆ।
ਠੀਕ ਆ, ਠੀਕ ਆ ਵੀਰੇ। ਤੇ
ਇੱਕ ਇਹ ਤੇ ਆਫਰ ਹੋਰ ਵੱਡੀ ਰੱਖ ਦਿਆਂਗੇ ਜੀ। ਵੱਛੀਆਂ ਆਪਣੀਆਂ ਹੈਗੀਆਂ 10-10 ਹਜ਼ਾਰ ਰੇਟ ਆ ਵੱਛੀਆਂ ਦਾ।
ਇਹ ਮੁੱਠਾ ਹੀ ਆ।
ਹਾਂ, 10-10 ਹਜ਼ਾਰ ਰੁਪਏ ਦਾ ਮੁੱਠਾ। ਜੇ ਕੋਈ ਨਾਲ ਬੈਠ ਤੇ ਕੋਈ ਵੱਛੀ ਪਸੰਦ ਕਰਦਾ ਤੇ 25,000 ਰੁਪਏ ਦੇ ਵਿੱਚ 100 ਕਿਲੋਮੀਟਰ ਗਾਂ ਤੇ ਵੱਛੀ ਦਾ ਕਿਰਾਇਆ ਫ੍ਰੀ ਕਰਦਾ। ਜੇ ਕੋਈ ਵੱਛੀ ਪਸੰਦ, ਹਾਂ, 1000 ਉਵੇਂ ਘਟ ਗਿਆ ਤੇ ਕਿਰਾਇਆ 3000 3500 ਘਟ ਗਿਆ, ਵੀ ਮੰਨ ਲਾ ਜੋੜਾ 20-22 ਹਜ਼ਾਰ ਰੁਪਏ ਦੀ ਰਹਿ ਜਾਣਾ।
1000 ਤਾਂ ਊਂ ਘਟ ਗਿਆ ਤੇ 100 ਕਿਲੋਮੀਟਰ ਕਿਰਾਇਆ। ਹਾਂ, ਜੋੜਾ 20 22 ਬੱਚੇ ਵੀ ਸੀ ਜਿਹੜੀ ਮਰਜ਼ੀ ਛਾਂਟ ਲੈ ਬੱਚੇ।
ਹਾਂ ਵੱਛੀ, ਚਲੋ ਅਗਲਾ ਕਹਿੰਦਾ ਕਿਰਾਇਆ ਦਾ ਆਪਣਾ ਜਿਹੜੀ ਮਰਜ਼ੀ ਛਾਂਟ ਲਵੇ।
ਠੀਕ ਆ। ਤੇ ਜਿਹੜੀ 2 ਨੰਬਰ ਨਗ ਵੱਛੀ ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਹੀ 6 ਦੰਦ ਬੱਚਾ ਜੀ ਇਹ।
ਠੀਕ ਆ, ਦੰਦਾਂ ਚ ਆ।
ਹਾਂ, ਜਮਾ ਕੁਆਲਿਟੀ ਗਾਂ ਵਰਗੀ ਹੋਈ, ਇੱਕੋ ਜਿਹੀ ਕੁਆਲਿਟੀ ਦੀ।
ਠੀਕ ਆ। ਫੋੜ ਛਾਕ ਤਾਂ ਹੈ ਨਹੀਂ ਕੋਈ?
ਨਾ ਜੀ ਨਾ, ਚਾਰ ਹੀ ਥਣ।
ਠੀਕ ਆ। ਝੋਲੀ ਵੀ ਸੋਹਣੀ ਆ ਕਰਮ ਵਾਲੀ ਦੀ, ਤੁਸੀਂ ਚੈੱਕ ਕਰ ਸਕਦੇ ਹੋ।
ਬਰੀਡ ਦੇਖੋ ਕਿੰਨੀ ਹੈ,
ਟੌਪ ਦੀ ਝੋਲੀ ਆ ਮੋੜ ਲਈ।
ਚਾਰ ਹੀ ਥਣ ਜੀ,
ਠੀਕ ਆ ਵੀਰੇ। ਚਮਕ ਦਮਕ ਵੀ ਹਨਾ ਚੰਗੀ ਆ।
ਚਮਕ ਬਹੁਤ ਹੈ। ਲੈ ਲੈ ਜੀ
ਠੀਕ ਆ। 10,000 ਮੁੱਲ ਇਹਦਾ।
10,000 ਦੀ ਵੀਰੇ, ਬੱਚਾ ਨਹੀਂ ਦਿੰਦਾ ਕੋਈ ਨਿੱਕਾ ਜਿਹਾ, ਆਪਾਂ ਵੀ ਪਲੀ ਪਲਾਈ ਵੱਛੀ ਦੇਣੀ 10,000 ਦੀ।
ਠੀਕ ਆ ਜੀ। ਠੀਕ ਆ। ਨਗ ਨੰਬਰ ਆ ਗਿਆ ਵੀਰੇ 3 ਆਪਣਾ।
ਹਾਂਜੀ ਹਾਂਜੀ, ਇਹ ਤਾਂ ਚਾਰ ਦੰਦ ਬੱਚਾ ਹੀ ਇਹ।
ਇਹ ਦੰਦੋਂ ਕਿਵੇਂ ਆ ਜੀ? ਇਹ 4 ਦੰਦ।
ਹਾਂਜੀ, ਬੜੀ ਚਮਕ।
ਚਮਕ ਦਮਕ ਬੜੀ ਚੰਗੀ ਆ। ਸੀਮਨ ਤਾਂ ਨਹੀਂ ਲੱਗਿਆ ਇਹਦੇ?
ਇਹਦੇ ਸੀਮਨ ਲੱਗਿਆ ਜੀ, ਇਹਦੇ ਵੀਰੇ ਮਹੀਨਾ ਦੱਸਿਆ ਲੱਗਿਆ ਮਾਲਕਾਂ ਨੇ।
ਕਿੰਨਾ ਕੁ ਟਾਈਮ ਹੋ ਗਿਆ? 1 ਮਹੀਨਾ ਹੋ ਗਿਆ ਜੀ।
ਹਾਂਜੀ ਹਾਂਜੀ,
ਠੀਕ ਆ। ਝੋਲੀ ਕਰਮ ਵਾਲੀ ਦੀ ਤੁਸੀਂ ਦੇਖ ਸਕਦੇ ਹੋ, ਟੌਪ ਦੀ ਝੋਲੀ ਆ।
ਥਣ ਥੁਣ ਬਹੁਤ ਸੋਹਣਾ ਜੀ, ਠੰਡੀ ਸੀਲ ਆ, ਠੰਡੀ ਸੀਲ ਜਮਾਂ ਜੀ।
ਠੀਕ ਆ।
ਦਿਖਾਤੇ ਜੀ ਥਣ, ਫੇਸ ਕੁਆਲਿਟੀ ਦਿਖਾ ਦਿਓ ਜੀ।
ਦਿਖਾਤੇ ਆ। ਫੋੜ ਛਾਕ ਦੀ ਕਿਸੇ ਦੀ ਨਹੀਂ ਗਾਰੰਟੀ।
ਬੋਦੀ ਨਹੀਂ ਜੀ, ਗਾਰੰਟੀ ਜੀ, ਗਾਰੰਟੀ।
ਠੀਕ ਆ। ਬੋਦੀ ਵਾਲੀ ਵੱਛੀ ਆ, ਜੇ ਰਹੇਗੀ ਤਾਂ ਚੰਗੇ ਰੁਪਈਆਂ ਦੀ ਆ ਹਨਾ।
ਬੋਦੀ ਬਾਦੀ ਵੇਖੋ, ਕੁਆਲਿਟੀ ਵਾਲੀ ਵੱਛੀ ਆ ਜੀ ਵੀਰੇ।
ਠੀਕ ਆ।
ਉਹਨੇ ਦੀ ਤਾਂ ਫੀਡ ਖਾਈ ਨਹੀਂ ਜਿੰਨੇ ਚ ਆਪਾਂ ਦੇ ਦੇਣੀ ਹੈ ਨਾ।
10,000 ਤੇ ਤਾਂ ਹੁੰਦਾ ਵੀ, ਇਹ ਵੀ 10,000 ਦੀ ਆ।
ਹਾਂ, 10,000 ਦੀ।
ਠੀਕ ਆ ਜੀ।
ਕੱਟੀਆਂ ਕੱਟੀਆਂ ਦੇ ਆਫਰ ਕਰਾਂਗੇ, ਵੱਡਾ ਹੀ ਕਰਾਂਗੇ ਜੀ, ਆਫਰ ਤੋਂ ਬਿਨਾਂ ਕੰਮ ਹੀ ਹੈ ਨਹੀਂ।
ਵੱਡਾ ਆਫਰ ਕਰਾਂਗੇ। ਠੀਕ ਆ ਜੀ। ਠੀਕ ਆ। 4 ਨੰਬਰ ਨਗ ਆ ਗਿਆ ਵੀਰੇ।
ਉਹਦੇ 'ਚ ਵੀਰੇ ਪਤਾ ਕੀ ਹੁੰਦਾ, ਚਲੋ ਅਗਲੇ ਦਾ ਵੀ ਭਾਅ ਬਣ ਜਾਂਦਾ, ਆਪਣੇ ਇੱਕ ਸੌਦੇ 'ਚ ਮਾਲ ਵਗ ਜਾਂਦਾ।
ਠੀਕ ਆ। ਇਹਦੇ ਆ ਮਾੜੀ ਜੀ ਇੱਕ ਸਿੰਗੀ ਚ।
ਇਹਦੇ ਵੀਰੇ ਫੋੜ ਜੀ ਆ, ਇਹ ਹੈ ਮਾੜੀ ਜੀ ਆ ਤੇ ਪਰ ਹਾਂ ਲੈ ਜੂ ਵੱਛੀ ਲੰਮੀ ਲੰਮੀ ਬਹੁਤ ਹੈ।
ਹਾਂ ਹੈ ਮਾੜੀ, ਇਹ ਲੈ ਵੀ ਜਾਊ ਜੇ ਲਵਾਉਣੀ ਹੋਵੇ ਤਾਂ ਹਨਾ। ਬਰੀਡ ਬਰੂਡ ਪੂਰੀ ਚੰਗੀ ਆ।
ਇਹਦੇ ਸੀਮਨ ਲੱਗਿਆ ਬਾਈ।
ਇਹਦੇ ਵੀ ਲੱਗਿਆ ਵਾ।
ਹਾਂ,
ਝੋਲੀ ਵੀ ਟੌਪ ਦੀ ਆ ਹਨਾ ਬਾਈ ਇਹਦੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਉਹ ਹੀਟ ਚ ਆਈ ਹੋਈ ਸੀ, ਉਹਦੇ ਸੀਮਨ ਨਹੀਂ ਲੱਗਿਆ ਆ।
ਠੀਕ ਆ।
ਦੂਜੀ ਲੱਗਿਆ, ਇਹਦੇ ਵੀ ਲੱਗਿਆ ਵੱਛੀ ਸੀ।
ਇਹਦੇ ਵੀ ਲੱਗੇ। ਕਿੰਨਾ ਕੁ ਟਾਈਮ ਹੋ ਗਿਆ?
ਇਹਦੇ ਵੀਰੇ ਮੰਨ ਲਾ ਤੁਸੀਂ ਮਹੀਨੇ ਦੇ ਕਰੀਬ ਆ, 5-4 ਦਿਨ ਘੱਟ ਦੱਸਿਆ।
5-4 ਦਿਨ ਘੱਟ ਦੱਸਿਆ। ਆਪਾਂ ਖਾਲੀ ਦੇਣੀ ਆ?
ਵੀਰੇ ਅਸੀਂ ਤਾਂ ਖਾਲੀ ਦੇਣੀ, ਕੰਜ ਦੀ ਗਾਰੰਟੀ ਲੈਣੀ ਕੱਲੀ ਬਸ।
ਕੰਜ ਦੀ ਫੁੱਲ ਗਾਰੰਟੀ ਆ?
ਫੁੱਲ ਜੀ, ਫੁੱਲ ਕੰਜ ਦੀ।
ਕੋਈ ਜਾ ਕੇ ਆਪਦੇ ਘਰੇ ਜਾ ਕੇ ਚੈੱਕ ਕਰਾ ਲਵੇ।
ਕੰਜ ਦੀ ਗਾਰੰਟੀ।
ਕੰਜ ਦੀ ਗਾਰੰਟੀ ਜੀ, ਠੀਕ ਆ। ਵੀਰੇ ਨਗ ਨੰਬਰ ਆ ਗਿਆ ਵੀਰੇ ਆਪਣਾ 5 ਜੀ।
ਵੀਰੇ ਕੋਈ ਉੱਤੋਂ ਨਹੀਂ ਪਹੂ ਦੀ ਗਾਰੰਟੀ ਲੈਂਦਾ, ਅਸੀਂ ਅੰਦਰ ਦੀ ਵੀ ਪਹੂ ਦੇ ਲੈਂਦੇ ਆ ਗਾਰੰਟੀ।
ਇੰਨੀ ਗਾਰੰਟੀ ਆ।
ਹਾਂ।
ਨਹੀਂ, ਮੇਨ ਤਾਂ ਕੰਜ ਦਾ ਹੀ ਹੁੰਦਾ ਚਲੋ।
ਕੰਜ ਹੀ, ਹਾਂਜੀ।
ਆਪਾਂ ਖਾਲੀ ਦੇਣੀ ਆ, ਰਹਿ ਜੇ ਅਗਲੇ ਦੇ ਕਰਮਾਂ ਦੀ ਚੀਜ਼ ਆ, ਹਨਾ।
ਆਹ ਦੇਖੋ ਜੀ ਬਰੀਡ ਵੱਛੀ ਦੀ, ਕੁਆਲਿਟੀ ਦੇਖੋ, ਸਿੱਧੀ ਸੁੱਧੀ ਕਿੰਨੀ ਵੱਛੀ।
ਠੀਕ ਆ, ਇਹਦੇ ਇੱਕ ਮਾੜਾ ਜਿਹਾ ਟਮਕਣਾ ਹਨਾ?
ਚਾਰ ਹੀ ਥਣ। ਮਾੜਾ ਜਿਹਾ ਹੀ ਆ ਬਸ, ਬਿੰਦੂ ਜਿਹਾ।
ਮਾੜਾ ਜਿਹਾ ਹੀ ਆ, ਠੀਕ ਆ। ਚਮਕ ਦਮਕ ਇਹਦੀ ਵੀ ਪੂਰੀ ਚੰਗੀ ਆ, ਬਰੀਡ ਪੂਰੀ ਆ ਹਨਾ।
ਚਮਕ ਦਮਕ ਬਹੁਤ ਹੈ ਵੱਛੀ। ਹਾਂਜੀ ਹਾਂਜੀ।
ਫੁੱਲ ਸੰਭੀ ਪਲੀ ਆ। ਤੇ ਇਹਦੇ ਲੱਗਿਆ ਸੀਮਨ ਜੀ?
ਇਹਦੇ ਵੀ ਲੱਗਿਆ ਹੋਇਆ ਜੀ।
ਠੀਕ ਆ।
ਤਿੰਨ ਵੱਛੀਆਂ ਦੇ ਲੱਗਿਆ, ਇੱਕ ਦਿਨ ਲੱਗਿਆ ਜੀ।
ਠੀਕ ਆ। ਇਹਦਾ ਭਾਅ ਕਿੱਡਾ ਕਾ?
10,000 ਜੀ।
ਇਹਦਾ ਵੀ 10,000।
ਹਾਂਜੀ ਹਾਂਜੀ।
ਹੁਣ ਚਾਰ ਵੱਛੀਆਂ ਤੇ ਇੱਕ ਵੈੜ ਲੈ ਜੇ ਇਕੱਠੀਆਂ, ਕਿੰਨੇ ਦੀਆਂ ਹੋ ਜਾਣਗੀਆਂ?
ਨਹੀਂ, ਵੈੜ ਦਾ ਤਾਂ ਉਹੀ ਮੁੱਲ ਰਹੂਗਾ, 16,000 ਦੀ ਦੇਵਾਂਗੇ, ਇਕੱਲੀ ਵੀ ਲੈਂਦਾ ਚਾਹੇ ਜਿਵੇਂ ਮਰਜ਼ੀ ਲੈ ਲਵੇ ਵੈੜ ਨਾ।
ਠੀਕ ਆ। ਹਾਂ
ਜੇ ਆਪਣੇ ਤੋਂ ਚਾਰੇ ਕੋਈ ਵੱਛੀਆਂ ਲੈਂਦਾ ਜੀ, ਚਾਰੇ ਵੱਛੀਆਂ ਉਵੇਂ ਬਣਦੀਆਂ 40,000 ਰੁਪਏ ਦੀਆਂ, ਆਪਾਂ ਚਾਰੇ ਵੱਛੀਆਂ 32,000 ਦੀਆਂ ਦੇਵਾਂਗੇ।
ਹਾਂ, ਚਾਰੇ ਵੱਛੀਆਂ?
ਹਾਂ, ਚਾਰੇ ਵੱਛੀਆਂ 32,000 ਦੇ ਦਾਂਗੇ।
ਠੀਕ ਆ। ਆਫਰ
ਪਹੁੰਚ ਵੀ ਕਰ ਦਿਆਂਗੇ 100 ਕਿਲੋਮੀਟਰ, ਪਰ 32,000 ਤੋਂ 100 ਛੋੜ ਆ, 100 ਕਿਲੋਮੀਟਰ ਪਹੁੰਚ।
32,000 ਚ।
ਆਪਾਂ 31 ਚ ਵੀ 100 ਕਿਲੋਮੀਟਰ ਪਹੁੰਚ ਨਹੀਂ ਕਰਨੀ। ਆਪਾਂ ਨੂੰ ਹੋਣਾ ਬੰਦਾ ਫੋਨ ਲਾਵੇ ਟਾਈਮ ਪਾਸ ਵਾਲਾ, ਜਿਹਦੇ ਚੀਜ਼ ਜਿਹੜੀ ਮਤਲਬ ਦੀ ਉਹ ਹੀ ਫੋਨ ਲਾਵੇ।
ਹਾਂ,
ਐਡਰੈਸ ਸਾਰਾ ਕੁਝ ਆਪਣਾ ਸਭ ਕੁਝ ਇਹਦੇ ਵਿੱਚ ਦੱਸਿਆ ਹੋਇਆ।
ਠੀਕ ਆ।
ਹਾਂਜੀ।
ਤੇ ਆਹ ਦੋ ਕੱਟੀਆਂ ਲਈ ਫਿਰਦਾ
ਇਹ ਕੱਟੀਆਂ ਜੀ ਬਹੁਤ ਚੰਗੀਆਂ ਆ, ਲਾਈਆਂ ਹੀ ਆ ਜੀ, ਗੱਡੀ ਕੋਈ ਖੜੀ ਆ ਹੁਣੇ ਆ ਗਏ ਲੈ ਕੇ ਆਇਆ।
ਆ, ਗੱਡੀ ਆ ਹੁਣੇ ਹੀ ਖੜੀ ਆ। ਆ PB 29H 8336 number ਆ ਇਹਦਾ।
ਹਾਂਜੀ, ਇਹਦੇ ਜਿਹੜੇ ਪੱਠੇ ਪਏ। ਹਾਂਜੀ, ਇਹੀ ਲਈ ਹੁਣ ਲੈ ਗਏ, ਆਪਣੇ ਹੀ ਆ, ਆਪਣੇ ਬੰਦਾ।
ਇਹੀ ਲਾਈ, ਇਹ ਆਪਣਾ ਹੀ ਬੰਦਾ ਇਹ ਵੀ। ਠੀਕ ਆ।
ਆ ਵੇਖੋ ਇਹ ਕੱਟੀ ਝੋਲੀ ਝਾਲੀ ਵੇਖੋ, ਜਾਤ ਬਹੁਤ ਹੈ ਜੀ ਕੱਟੀ ਦੀ, ਨੀਲੀ ਦਾ ਵੀ ਟੱਚ ਕਰਦੀ ਆ।
ਇਹਦੀ ਝੋਲੀ ਦੇਖ ਲਓ ਜੀ। ਠੀਕ ਆ।
ਵੇਖੋ ਪੂਛ ਦੇਖੋ, ਇੱਧਰ ਮੱਥੇ ਬੱਲ ਵੇਖੋ।
ਮੱਥੇ 'ਚ ਬੱਲ ਆ ਹਨਾ, ਸਿੰਗੀ ਵੀ ਗੋਲ ਕਰਦੀ ਆਉਂਦੀ ਆ।
ਹਾਂਜੀ, ਸਿੰਗੀ ਗੋਲ ਆ, ਕੁਆਲਿਟੀ ਬਹੁਤ ਸੰਭੀ ਪਲੀ।
ਇਹ ਬਾਹਰ ਨੂੰ ਲੈ ਚੱਲ ਗਏ ਕਿ ਭੱਜਣ ਗਿਆ?
ਹਾਂਜੀ, ਨਹੀਂ ਭਾਈ ਨਹੀਂ ਕੱਢ ਦੇ ਵੀਰੇ, ਗੇੜਾ ਕਢਾ ਦੇ,
ਖੋਲ ਲਈ ਵੀਰੇ ਬਾਹਰ ਨੂੰ, ਦੋਨੇ ਇਕੱਠੀਆਂ ਹੀ ਤੋਰਦੀ ਭਲਾ।
ਕੋਈ ਗੱਲ ਹਜੇ ਨਵਾਈਆਂ ਨੂੰ ਵੀ ਆਉਣੀ ਉਵੇਂ ਪੱਠੇ ਪਾ ਦੇ ਤੈਨੂੰ ਕੱਦ ਕਰ ਚੱਲ ਕੋਈ ਨਹੀਂ, ਨਹੀਂ ਕੋਈ ਨਹੀਂ, ਖੜੀਆਂ ਰਹਿੰਦੇ, ਖੜੀਆਂ ਰਹਿੰਦੇ, ਸਾਡੀ ਗਾਰੰਟੀ ਹੈ।
ਦੋ ਨੰਬਰ। ਤਾਜ਼ੇ ਹੀ ਆਏ ਨਾ ਨਾਗ। ਠੀਕ ਆ,
ਥੋੜਾ ਜਿਹਾ ਕਰ, ਉਹ ਮੱਝਾਂ ਰਿੰਗਣਗੀਆਂ ਪਰੇ।
ਠੀਕ ਆ।
ਆ ਦੇਖੋ ਜੀ, ਆ ਦੂਜੀ ਕੱਟੀ ਦੀ ਵੀ ਸਿੰਗੀ ਦੇਖੋ, ਗੋਲ ਜਾਤ ਨਸਲ ਵਾਲੀਆਂ ਕੱਟੀਆਂ, ਉਹ ਲਿੱਸੀਆਂ ਫਿੱਕੀਆਂ ਜ਼ਰੂਰ ਆ।
ਸਿੰਗੀ ਗੋਲ ਕਰਦੀ ਆਉਂਦੀ ਆ ਹਨਾ। ਜਾਤ ਮਦਰ ਮਿਲਕ ਰਿਕਾਰਡ ਪਤਾ ਇਹਨਾਂ ਦੇ?
ਨਹੀਂ ਬਰਾੜ ਸਾਹਿਬ ਦੇਖੋ ਇੱਕ ਮਿੰਟ, ਆਪਾਂ ਇਹ ਨਹੀਂ ਕਹਿੰਦੇ ਵੀ 20 ਕਿਲੋ ਵਾਲੀ ਆ 22 ਕਿਲੋ ਵਾਲੀ, ਉਹ ਆਪਾਂ ਗਲਤ ਗੱਲ ਹੈ ਨਾ। ਵੀ ਮੰਨ ਲਓ ਜਿੱਜੀ ਇੱਕ ਬਰੀਡ ਆ ਵੀ ਦੁੱਧ 14 ਕਿਲੋ ਦਾ ਟੁੱਟਦੀਆਂ
ਚੰਗੀਆਂ ਜਿੰਨੀਆਂ ਹੈਗੀਆਂ ਚੰਗੀਆਂ ਐਵੇਂ ਆਪਾਂ।
ਬਾਕੀ ਵੀਰੇ ਸਾਹਮਣੇ ਦੁੱਧ ਦੇਣਾ ਵਾ, ਕੱਲੀ ਬਰੀਡ ਨੇ ਕੁਛ ਨਹੀਂ ਕਰਨਾ, ਬਰੀਡ ਨਾਲ ਸਾਂਭ ਲਾ ਕੇ ਫੇਰ ਹੀ ਉਹ ਕੁਛ ਕਰਦਾ ਬਸ।
ਸਹੀ ਗੱਲ ਹੈ ਜੀ। ਜੇ ਪੱਠੇ ਨਾ ਪਾਵਾਂਗੇ ਫੇਰ ਤਾਂ ਕਿੱਥੇ, ਫੇਰ ਤਾਂ ਭੁੱਖੇ ਦੁੱਖੇ ਮਰ ਜਾਣੇ।
ਫੇਰ ਵੀਰੇ ਬਰੀਡ ਕੀ ਕਰੂਗੀ ਯਾਰ ਹਨਾ। ਪਰ ਆ ਦੇਖੋ ਕੱਟੀਆਂ, ਆ ਕੱਟੀ ਦਾ ਪੁੜਾ ਪੁੜਾ ਦੇਖੋ ਕਿੰਨਾ ਚੰਗਾ, ਕੱਟੀ ਕਿੰਨੀ ਚੰਗੀ ਹਨਾ, ਕਿੰਨੀ ਖਾ ਕੇ ਕੱਟੀ ਬਣਦੀ। ਚਲੋ ਹੁਣ ਮੈਂਹ ਕਿਹੜਾ ਲੈਣੀ ਸੌਖੀ ਹੈ ਜੀ, ਹੁਣ ਪਹਿਲਾਂ ਵਾਲੀਆਂ ਗੱਲਾਂ ਦਾ ਗਿਆ ਵੀ 50,000 ਨੂੰ ਮੈਂਹ ਮਿਲ ਜਾਂਦੀ, ਹੁਣ ਤਾਂ ਮਿਲਦੀ ਹੈਗੀ।
ਨਾ ਜੀ ਨਾ, ਲੱਖੋਂ ਬਾਹਰ ਖੇਡਦੇ ਆ,
ਚਲੋ ਕੱਟੀ ਇਹ ਆ, ਇਹਦੇ ਨਾਲ ਕੱਟੀ ਹੋਈ ਵੱਛੀ ਹੋਈ, ਜਿਹੜਾ ਪਸ਼ੂਆਂ ਦਾ ਜੂਠਾ ਮਿੱਠਾ ਛੱਡਿਆ ਫੀਡ ਦੇਣਾ, ਉਹ ਖਾ ਕੇ ਝੋਟੀ ਬਣ ਜਾਣੀ ਨਾਲ।
ਝੋਟੀ ਬਣ ਜਾਣੀ ਆ।
ਹਾਂਜੀ, ਤੇ ਮੁੱਲ ਵੀਰੇ ਇਹਨਾਂ ਦੱਸ ਦਈਏ ਨਾ, ਇਹ ਬੱਚਾ ਦੇਵਾਂਗੇ ਜੀ 12,500 ਰੁਪਏ ਦਾ, ਦੇਣਾ ਨਹੀਂ ਕਿਸੇ ਨੇ, ਕੁਆਲਿਟੀ ਬਹੁਤ।
ਠੀਕ ਆ। ਠੀਕ ਆ। ਹਾਂ, ਕੁਆਲਿਟੀ ਪੂਰੀ ਚੰਗੀ।
ਤੇ ਆਹ ਦੇਵਾਂਗੇ ਜੀ 13,500 ਰੁਪਏ ਦੀ। ਹਾਂਜੀ, ਰੁਪਈਆ ਬਣ ਗਿਆ ਜੀ 26,000।
13,500 ਦੀ। ਠੀਕ ਆ, ਠੀਕ ਆ।
ਤੇ ਜੇ ਆਪਣੇ ਕੋਲ ਕੋਈ ਜੋੜੀ ਇਕੱਠੀ ਲੈਂਦਾ ਫਿਰ ਆਪਾਂ ਕਿਰਾਇਆ ਫ੍ਰੀ ਕਰ ਦਾਂਗੇ 100 ਕਿਲੋਮੀਟਰ।
26,000 ਚ
ਹਾਂ, 22 23 ਹੀ ਰਹਿ ਜਾਣਗੀਆਂ।
ਫਿਰ ਤਾਂ ਐਵੇਂ ਵਾਂਗੂ ਹੀ ਰਹਿ ਜਾਂਦੀ।
ਹਾਂ, ਐਵੇਂ ਗੁਰੂ ਉਹਦੇ ਚ ਪਤਾ ਕੀ ਆ ਵੀਰੇ, ਐਂਡ ਤੇ ਆ ਕੇ ਨਾ ਕਿਰਾਇਆ ਤਾਂ ਕੀਤਾ ਆਪਾਂ ਕੀ ਕਰ ਦਿੰਦੇ, ਐਂਡ ਤੇ ਅਗਲਾ ਕਿਰਾਏ ਦੇ ਚੱਕਰ 'ਚ ਪੈਂਦਾ ਬਾਈ, ਕਿਰਾਇਆ ਦੂਜਾ ਹਨਾ। ਹਾਂ, ਕਿਰਾਇਆ ਫ੍ਰੀ ਕਰ ਦਾਂਗੇ।
ਠੀਕ ਹੈ ਵੀਰੇ, ਬਾਕੀ ਜਿਹਨੂੰ ਨਗ ਫਿੱਟ ਬਹਿੰਦਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।